ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਇਹ ਅਸੀਂ 54 ਨੰਬਰ ਐਫਆਈਆ ਦੇ ਵਿੱਚ ਕਰ ਰਹੇ ਆ ਜਿਹੜੀ ਇਨਸੀਡੈਂਟ ਸਾਡੇ ਤੇ 30 ਤਰੀਕ ਨੂੰ ਹੋਇਆ ਸੀਗਾ ਕੋਟੀਆ ਮੈਰੀਟ ਹੋਟਲ ਹੈਗਾ ਮੁੰਜੀਠਾ ਰੋਡ ਉਹਦੇ ਵਿੱਚ ਬੜਾ ਇਹਦੇ ਵਿੱਚ ਅਨਫੋਰਚੂਨੇਟ ਸੀਰੀਅਸ ਕਿ ਹਸਬੰਦ ਔਰ ਵਾਈਫ ਜਿਹੜੇ ਸੀਗੇ ਫੰਕਸ਼ਨ ਕਰਕੇ ਫੰਕਸ਼ਨ ਵੇਖ ਕੇ ਪੁੱਤਲੀ ਕਾ ਚੌਂਕ ਤੋਂ ਜਿਹੜਾ ਸੀਗਾ ਇੱਧਰ ਨੂੰ ਆ ਰਹੇ ਸੀਗੇ ਔਰ ਰਸਤੇ ਦੇ ਵਿੱਚ ਇਹ ਜਿਹੜੇ ਦੋਸ਼ੀ ਹੈਗੇ ਉਹਨਾਂ ਨੇ ਉਹਨਾਂ ਸਕੂਟਰੀ ਮਾਰ ਕੇ ਡੇਕ ਕੇ ዳਤਰ ਦਾ ਬਾਹਰ ਕਰਕੇ ਇਹਨਾਂ ਦੇ ਕੋਲੋਂ ਜਿਹੜੀਆਂ ਸੀਗੀਆਂ ਚੀਜ਼ਾਂ ਲੁੱਟਖੋ ਕੀਤੀ ਸੀਗੀ ਤੋ ਇਸ ਦੇ ਵਿੱਚ ਅਸੀਂ ਮਕਦਮਾ ਦਰਜ ਕਰਕੇ ਦੋ ਦੋਸ਼ੀ ਜਿਹੜੇ ਹੈਗੇ ਆ ਸੰਨੀ ਪੁੱਤਰ ਲਖਾ ਸਿੰਘ ਤਰਨਤਾਰਨ ਦਾ ਪੱਟੀ ਵਾਸੀ ਜ਼ਿਲ੍ਹਾ ਤਰਨਤਾਰਨ ਦਾ ਆ ਉਹਦਾ ਜੋਸ਼ੀ ਸਿੰਘ ਜਿਹੜਾ ਤਰਸੇਮ ਸਿੰਘ ਜਿਹੜਾ ਹੈਗਾ ਪੱਟੀ ਜ਼ਿਲ੍ਹਾ ਤਰਨਤਾਰਨ ਦਾ ਬਿਫਤਾਰ ਕਰਕੇ ਇਹਨਾਂ ਦੇ ਕੋਲੋਂ ਜਿਹੜਾ ਵਾਰਦਾਤ ਵਿੱਚ ਵਰਤਿਆ ਗਿਆ ਵੈਪਨ ਹੈਗਾ ਇੱਕ ਖਡਾਉਣਾ ਪਿਸਤੌਲ ਔਰ ਇਹਦੇ ਨਾਲ ਇੱਕ ਦਾਤਰ ਔਰ ਇਹਨਾਂ ਦੇ ਵਰਤ ਵਿੱਚ ਵਰਤੀ ਗਈ ਜਿਹੜੀ ਸਕੂਟਰੀ ਆ ਜਿਹੜੀ ਬ੍ਰਾਹਮਲ ਕਾਲੀ ਹੈ ਬਾਕੀ ਦੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਵੀ ਜਿਹੜਾ ਹੈਗਾ ਜਲਦ ਜਿਹੜੀ ਹੈਗੀ ਹੈ ਗ੍ਰਿਫਤਾਰੀ ਇਹਨਾਂ ਦਾ ਜਿਹੜਾ ਹੈਗਾ ਹੁਣੇ ਹਜੇ ਇਹਨਾਂ ਨੂੰ ਅਰੇਸਟ ਕੀਤਾ ਗਿਆ ਇਨੀਸ਼ੀਅਲ ਹੈਗੀ ਆ ਇਹਨਾਂ ਦੇ ਬਰੀਕੀ ਨਾਲ ਪੁੱਛਗਛ ਕਰਕੇ ਇਹਨਾਂ ਦਾ ਜਿਹੜਾ ਹੈਗਾ ਬਾਕੀ ਕੱਢਣਾ ਸ਼ੁਰੂ ਹੋ ਗਿਆ